ਤੇ ਤੁਸੀਂ ਆ ਤੁਸੀਂ
ਮੈਂ ਸਾਹਿਬ ਗੁਰੂ ਆਏ ਜੁਗ ਤੇ ਜਾਏ ਤੇ ਗੋਬਿੰਦ ਤੋਂ ਉਹਨਾਂ ਬੜਾ ਚੌਥਾ ਜੋਗਾ ਉਹ ਚਲੇ ਗਿਆ ਚਲੋ ਉਹਨਾਂ ਦੇ ਗਾੜੀ ਦੇ ਨਾਲ ਜੀਂਦੇ ਮੋਏ ਹੋਵੇ ਗਾਤ ਉਹਨੇ ਜੇ ਸਿਰ ਪਾਈਏ ਪਾਣੀ ਰਾਮ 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 ਕਰਦਾ ਪਰ ਜੱਗ ਫਿਰੇ ਪਰ ਰਾਮ ਨਾ ਪਾਇਆ ਜਾਏ ਲੱਭਿਆ ਤੇ ਕਿਤੇ ਜਾਂਦਾ ਨਹੀਂ।
ਸਾਨੂੰ ਕੋਈ ਪ੍ਰਤੱਖ ਵੀ ਵਿਖਾਓਗੇ?
ਪ੍ਰਦਾਤ ਤੇ ਤਰ੍ਹਾਂ ਕਿਹਨੇ ਵਿਖਾਈ ਪ੍ਰਦਾਤ? ਤੂੰ ਬਾਣੀ ਦੇ ਬੋਲਦਾ ਪੁੱਤ, ਬਾਣੀ ਬੋਲਣ ਦੀ ਤੇਰੇ ਅੰਦਰ।
ਲਈ ਕਿੱਦਾਂ?
ਅਸੀਂ ਬਾਣੀ ਨਹੀਂ ਬੋਲਦੀ, ਸਾਡੇ ਅੰਦਰ ਸਭ ਸ਼ਬਦ ਬੋਲਦੇ ਆ।
ਉਹਦੀ ਕਿਹੜਾ ਬੋਲਦਾ ਪਿਆ?
ਵਾਹਿਗੁਰੂ।
ਤੇ ਸਾਡੇ ਅੰਦਰ ਕੀ ਹੈ?
ਤੇਰੇ ਅੰਦਰ ਬਾਣੀ।
ਬਾਣੀ ਵਾਹਿਗੁਰੂ ਇੱਕੋ ਹੀ ਗੱਲ ਹੈ।
ਨਹੀਂ ਜੀ, ਬਾਣੀ ਔਰਤ ਆ, ਜਿਹੜਾ ਵਾਹਿਗੁਰੂ ਬੰਦਾ ਵਾ, ਮਰਦ ਔਰਤ ਦੀ ਬਾਣੀ ਲਿਖੀ ਆ, ਮ- ਔਰਤ ਆ।
ਕਿੱਦਾਂ? ਬਾਣੀ ਔਰਤ ਹੈ ਬਾਣੀ?
ਹੂੰ।
ਅੱਛਾ।
ਸ਼ਬਦ ਬੰਦਾ ਵਾ, ਮਰਦ ਤੇ ਗਮੜਾ ਜਿਹਨੂੰ ਕਿਹਾ ਵਾ। ਬੋਲਦਾ ਬੁੱਢੀ ਦੀ ਲਿਖਤ ਹੋਈ ਆ ਸਾਰੀ।
ਪ੍ਰਾਪਤ ਕਰਨਾ ਕਿਸੇ ਦਾ ਹੱਕ ਖੋਹਣਾ ਨਹੀਂ, ਮਜਲੂਮ ਤੇ ਤਰਸ ਕਰਨਾ ਜ਼ਾਲਮ ਨੂੰ ਸੋਧਾ ਲਾਉਣਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਸ਼ਖਸ ਜੋ ਕਿ ਚੋਹਲਾ ਸਾਹਿਬ ਦਾ ਰਹਿਣ ਵਾਲਾ ਹੈ, ਜੋ ਕਿ ਆਪਣੇ ਆਪ ਨੂੰ ਗੁਰੂ ਗੋਬਿੰਦ ਸਿੰਘ ਦਾ ਅਵਤਾਰ ਕਹਿ ਰਿਹਾ ਸੀ ਅਤੇ ਉਸ ਵੱਲੋਂ ਆਪਣੇ ਚਾਰ ਨਸ਼ੇੜੀ ਤੇ ਪਤਿਤ ਪੁੱਤਰਾਂ ਨੂੰ ਚਾਰ ਸਾਹਿਬਜ਼ਾਦੇ ਦੱਸਿਆ ਜਾਂਦਾ ਸੀ ਤੇ ਆਲੇ ਦੁਆਲੇ ਦੀ ਸੰਗਤ ਵੱਲੋਂ ਇਸ ਦੀ ਸ਼ਿਕਾਇਤ ਨਿਹੰਗ ਸਿੰਘਾਂ ਕੋਲ ਕੀਤੀ ਗਈ, ਜਿਸ ਤੋਂ ਬਾਅਦ ਨਿਹੰਗ ਸਿੰਘਾਂ ਨੇ ਆ ਕੇ ਇਸ ਦੇ ਬੈਰਿੰਗ ਵੀ ਗਰੀਸ ਕੀਤੇ, ਜਿਸ ਤੋਂ ਬਾਅਦ ਪਹਿਲੀ ਸਰਵਿਸ ਨਾਲ ਹੀ ਇਸ ਦਾ ਇੰਜਣ ਬਿਲਕੁਲ ਰੈਲਾ ਹੋ ਗਿਆ ਤੇ ਥਾਣੇ ਦੇ ਵਿੱਚ ਵੀ ਇਸ ਦੀ ਕੰਬਲ ਕੁੱਟ ਚੰਗੀ ਤਰ੍ਹਾਂ ਹੋਈ। ਉਸ ਤੋਂ ਬਾਅਦ ਇਹ ਆਪਣੇ ਬਿਆਨਾਂ ਤੋਂ ਕਿਸ ਤਰ੍ਹਾਂ ਮੁੱਕਰਿਆ, ਕਿਉਂਕਿ ਇਹ ਇੱਥੋਂ ਤੱਕ ਕਹਿ ਰਿਹਾ ਸੀ ਕਿ ਉਹ ਅੰਮ੍ਰਿਤ ਤਿਆਰ ਕਰਕੇ ਜੇਕਰ ਕੀੜੀਆਂ ਨੂੰ ਵੀ ਛਕਾ ਦੇਵੇ ਤਾਂ ਉਹ ਸ਼ੇਰ ਬਣ ਜਾਣਗੀਆਂ ਤੇ ਆਪਣੇ ਆਪ ਨੂੰ ਗੁਰੂ ਗੋਬਿੰਦ ਸਿੰਘ ਕਹਿ ਰਿਹਾ ਸੀ, ਬਾਣੀ ਨੂੰ ਔਰਤ ਅਤੇ ਵਾਹਿਗੁਰੂ ਨਾਮ ਸ਼ਬਦ ਨੂੰ ਇਹ ਮਰਦ ਕਹਿ ਰਿਹਾ ਸੀ ਤੇ ਹੋਰ ਵੀ ਕਿਸ ਤਰ੍ਹਾਂ ਦੇ ਇਹ ਕੂੜ ਪ੍ਰਚਾਰ ਕਰ ਰਿਹਾ ਸੀ। ਇਸ ਦੀ ਸਾਰੀ ਜਦੋਂ ਸ਼ਿਕਾਇਤ ਨਿਹੰਗ ਸਿੰਘਾਂ ਕੋਲ ਪਹੁੰਚੀ, ਅਕਾਲੀ ਪਰਮਜੀਤ ਸਿੰਘ ਕੋਲ ਪਹੁੰਚੀ, ਤਾਂ ਉਹ ਆਪਣੇ ਸਿੰਘਾਂ ਦੇ ਨਾਲ ਆਏ ਅਤੇ ਇਸ ਦੀ ਚੰਗੀ ਤਰ੍ਹਾਂ ਪਹਿਲਾਂ ਸਰਵਿਸ ਵੀ ਕੀਤੀ ਗਈ ਤੇ ਉਸ ਤੋਂ ਬਾਅਦ ਇਸ ਨੂੰ ਪੁਲਿਸ ਦੇ ਹਵਾਲੇ ਵੀ ਕੀਤਾ ਗਿਆ, ਕਿਉਂਕਿ ਹਮੇਸ਼ਾ ਪੁਲਿਸ ਵੱਲੋਂ, ਪ੍ਰਸ਼ਾਸਨ ਵੱਲੋਂ ਕਿਹਾ ਜਾਂਦਾ ਕਿ ਅਜਿਹੇ ਲੋਕਾਂ ਨੂੰ ਉਹਨਾਂ ਦੇ ਹਵਾਲੇ ਕੀਤਾ ਜਾਵੇ ਤਾਂ ਕਿ ਉਹਨਾਂ ਤੇ ਸਖਤ ਕਾਰਵਾਈ ਹੋ ਸਕੇ। ਤੇ ਉਸ ਤੋਂ ਬਾਅਦ ਇਸ ਸ਼ਖਸ ਨੂੰ ਪੁਲਿਸ ਦੇ ਹਵਾਲੇ ਕੀਤਾ ਗਿਆ। ਨਾਲ ਹੀ ਸਿੰਘਾਂ ਨੇ ਇਹ ਵੀ ਕਹਿ ਦਿੱਤਾ, ਜੇਕਰ ਅੱਗੇ ਤੋਂ ਇਸ ਦੀ ਸ਼ਿਕਾਇਤ ਆਈ ਤਾਂ ਸਰਵਿਸ ਅਤੇ ਸੇਵਾ ਸੰਭਾਲਣਗੇ ਸਿੰਘ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਨੂੰ ਅਹ, ਚੋਹਲਾ ਸਾਹਿਬ ਤੋਂ ਸੰਗਤ ਦਾ ਕਾਫੀ ਦਿਨਾਂ ਤੋਂ ਫੋਨ ਆ ਰਹੇ ਸੀਗੇ ਤੇ ਉਹਨਾਂ ਸੰਗਤ ਦੇ ਵੱਲੋਂ ਸਾਨੂੰ ਇੱਕ ਦੋ ਵੀਡੀਓ ਭੇਜੀਆਂ ਗਈਆਂ ਸੀ, ਜਿਹਦੇ ਵਿੱਚ ਇਹ ਜਿਹੜਾ ਮਨੁੱਖ ਹੈ ਸਾਹਿਬ ਸਿੰਘ ਨਾਂ ਇਹਦਾ, ਸੰਤੋਖ ਸਿੰਘ ਪਿਤਾ ਇਹਦਾ ਤੇ ਚੋਹਲਾ ਸਾਹਿਬ ਦਾ ਇਹ ਵਾਸੀ ਹੈ। ਰੋਡ ਦੇ ਉੱਤੇ ਜੈਕਟਾਂ ਵਗੈਰਾ ਵੇਚਣ ਦਾ ਕੰਮ ਕਰਦਾ ਤੇ ਉੱਥੇ ਇੱਕ ਇਹਨੇ ਨਿਸ਼ਾਨ ਸਾਹਿਬ ਲਾਇਆ ਹੋਇਆ ਵਾ ਸਰਕਾਰੀ ਸੜਕ ਦੇ ਉੱਤੇ। ਕੋਈ ਉੱਥੇ ਸਥਾਨ ਨਹੀਂ ਹੈਗਾ, ਕੁਛ ਨਹੀਂ, ਸਿਰਫ ਨਿਸ਼ਾਨ ਸਾਹਿਬ ਲਾਇਆ ਦਸ ਪੰਦਰਾਂ ਫੁੱਟ ਦਾ। ਪਰ ਜਿਹੜੀ ਇਹਦੀ ਵੀਡੀਓ ਸਾਡੇ ਤੱਕ ਪਹੁੰਚੀ ਸੀ, ਉਸ ਵੀਡੀਓ ਦੇ ਵਿੱਚ ਇਹ ਆਪਣੇ ਆਪ ਨੂੰ ਇਹ ਗੱਲ ਕਹਿੰਦਾ ਸੀ ਕਿ ਮੈਂ ਸਾਹਿਬ ਦਸਮ ਪਾਤਸ਼ਾਹ ਵਾਂ, ਗੁਰੂ ਗੋਬਿੰਦ ਸਿੰਘ, ਤੇ ਮੇਰੇ ਜਿਹੜੇ ਬੱਚੇ ਨੇ, ਜੀ ਜਿਹੜੇ ਮੇਰੇ ਬੱਚੇ ਨੇ ਉਹ ਸਾਹਿਬਜ਼ਾਦਿਆਂ ਦਾ ਰੂਪ ਨੇ। ਚਾਰ ਬੱਚੇ ਬੇਟੇ ਨੇ ਇਹਦੇ, ਪੰਥ ਨੇ ਪੰਥ ਆਪਣੀ ਕਿਰਤ ਜੋ ਵੀ ਕਰਦੇ ਨੇ, ਪਰ ਇਹ ਕਹਿੰਦਾ ਕਿ ਉਹ ਮੇਰੇ ਜਿਹੜੇ ਬੱਚੇ ਨੇ ਉਹ ਸਾਹਿਬਜ਼ਾਦੇ ਤੇ ਮੈਂ ਜਿਹੜਾ ਵਾਂ ਉਹ ਦਸਵਾਂ ਪਾਤਸ਼ਾਹ ਵਾਂ, ਦਸਵਾਂ ਗੁਰੂ ਵਾਂ। ਸਿੱਧੇ ਰੂਪ 'ਚ ਨਹੀਂ ਕਹਿੰਦਾ, ਸਿੱਧੇ 'ਚ ਕਹਿੰਦਾ ਤੇ ਜਿਸ ਤਰ੍ਹਾਂ ਵੀ ਕਹਿੰਦਾ, ਪਰ ਇਹ ਕਹਿੰਦਾ ਗੱਲ ਹੋਈ ਆ ਤੇ ਇਹ ਗੱਲ ਇਹਨੇ ਹੁਣ ਮੰਨੀ ਵੀ ਆ। ਤੇ ਅਸੀਂ ਇਹਦੇ ਕੋਲ ਅੱਜ ਆਏ ਆ ਜੀ, ਕਿਉਂਕਿ ਪਹਿਲੀ ਵਾਰੀ ਇਹ ਚੀਜ਼ ਮੌਕਾ ਦਿੱਤਾ ਇਹਨੂੰ, ਪ੍ਰੇਮ ਪਿਆਰ ਨਾਲ ਸਮਝਾਇਆ ਵਾ, ਪ੍ਰਸ਼ਾਸਨ ਦੇ ਕੋਲ ਲੈ ਕੇ ਆਏ ਆ। ਪਰ ਚਲੋ ਇਹਨੇ ਗਲਤੀ ਜਿਹੜੀ ਉਹ ਮੰਨੀ ਹੈ ਤੇ ਨਾਲ ਜਿਹੜੇ ਸਿੰਘ ਹਾਜ਼ਰ ਨੇ ਉਹਨਾਂ ਨੇ ਪੰਜਾਂ ਸਿੰਘਾਂ ਨੇ ਕਿਹਾ ਵੀ ਇੱਕ ਵਾਰੀ ਇਹਨੂੰ ਗਲਤੀ ਦਾ ਜਿਹੜਾ ਅਹਿਸਾਸ ਕਰਵਾਤਾ ਤੇ ਮੌਕਾ।